ਇਹ ਆਪਾਂ ਇਹਨਾਂ ਦੇ ਗੁਲਾਮ ਨਹੀਂ, ਇਹ ਲੋਕ ਆਪਣੇ ਗੁਲਾਮ ਨੇ। ਜੇ ਕੋਈ ਮੁਲਾਜ਼ਮ ਆ ਤਾਂ ਆਪਾਂ ਉਹਨਾਂ ਨੂੰ ਤਨਖਾਹ ਆਪਣੀਆਂ ਟੈਕਸਾਂ ਰਾਹੀਂ ਦਿੰਨੇ ਆ। ਜੇ ਇਹ ਐਮ ਐਲ ਏ, ਐਮ ਪੀ ਜਾਂ ਮੁੱਖ ਮੰਤਰੀ ਆ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਇਹ ਕੋਈ ਆਪਦੀ ਮਾਂ ਦੀ ਵਿਰਾਸਤ 'ਚ ਜੰਮ ਕੇ ਆਏ ਹੋਏ ਨੇ। ਇਹ ਆਪਾਂ ਨੇ ਪੰਜ ਸਾਲ ਵਾਸਤੇ ਆਪਣੇ ਨੌਕਰ ਨੇ ਇਹ। ਪਰ ਇਹ ਨੌਕਰ ਕਦੋਂ ਬਣ ਕੇ ਰਹਿਣਗੇ? ਜਿੰਨੀ ਦੇਰ ਆਪਾਂ ਨੂੰ ਗਿਆਨ ਨਹੀਂ ਆਉਂਦਾ ਉਨੀ ਦੇਰ ਤਾਂ ਆਪਣੇ ਤੇ ਮਾਲਕੀਅਤ ਕਰਨਗੇ। ਜਦੋਂ ਆਪਾਂ ਨੂੰ ਗਿਆਨ ਆ ਗਿਆ ਇਹ ਚੀਜ਼ਾਂ ਦਾ, ਤਾਂ ਤੁਸੀਂ ਤਾਂ ਵੀਰੇ ਬਹੁਤ ਪਿੱਛੇ ਰਹਿ ਗਏ, ਤੁਹਾਡੀਆਂ ਤਾਂ ਭੈਣਾਂ ਹੀ ਬਹੁਤ ਕੁਛ ਕਰ ਜਾਣਗੀਆਂ। ਸਿਰਫ ਤੁਹਾਨੂੰ ਸੰਘਰਸ਼ਾਂ ਦੇ ਰਾਹ ਤੇ ਚੱਲਣ ਦੀ ਲੋੜ ਆ। ਅਸੀਂ ਇਹੀ ਚੀਜ਼ ਤੁਹਾਨੂੰ ਸਮਝਾਉਂਦੇ ਆ ਕਿ ਸੰਘਰਸ਼ਾਂ ਦੇ ਰਾਹ ਤੇ ਚੱਲੋ ਤਾਂ ਕਿ ਕੱਲ੍ਹ ਨੂੰ ਕੋਈ ਵੀ ਸਰਕਾਰ ਆਪਾਂ ਨੂੰ ਦਬਾ ਨਾ ਸਕੇ। ਦਬਾਉਂਦੇ ਓਨੀ ਦੇਰ ਆ ਜਿੰਨੀ ਦੇਰ ਆਪਾਂ ਡਰਦੇ ਆ। ਡਰਦੇ ਨੂੰ ਇਹ ਡਰਾਉਂਦੇ ਨੇ। ਜਦੋਂ ਤੁਸੀਂ ਆਪਦੇ ਹੱਕ ਕੱਲੇ ਕੱਲੇ ਜਿਵੇਂ ਮਰਜ਼ੀ ਲੜੀ ਜਾਓ, ਚਾਹੇ ਤੁਸੀਂ ਦਸ ਜਾਣੇ ਲੜ ਪਓ, ਤੁਹਾਨੂੰ ਨਹੀਂ ਤੁਸੀਂ ਨਹੀਂ ਜਿੱਤ ਸਕਦੇ ਜਿੰਨੀ ਦੇਰ ਤੁਹਾਡੀ ਇਕੱਠਾ ਇੱਕ ਬਣਦੀ ਨਹੀਂ, ਕਮੇਟੀ ਨਹੀਂ ਬਣਦੀ ਹੈਗੀ। ਇਸ ਕਰਕੇ ਅਸੀਂ ਤਾਂ ਇਹੀ ਤੁਹਾਨੂੰ ਨਾਲ ਬੇਨਤੀ ਕਰਦੇ ਆ ਹਨਾ, ਚੱਲੋ ਵੀ ਮੋਢੇ ਤੇ ਆਪਦੇ ਤੇ ਝੰਡਾ ਰੱਖ ਕੇ, ਆ ਭਗਤ ਸਿੰਘ ਵਾਲੀ ਪੱਗ ਬੰਨ੍ਹ ਕੇ ਤੇ ਇਹ ਸੰਘਰਸ਼ਾਂ ਦੇ ਰਾਹ ਤੇ ਪੈ ਜਾਓ ਜੇ ਤੁਸੀਂ ਕੁਛ ਲੈਣਾ। ਕਿਉਂਕਿ ਆਪਣੀ ਤਾਂ ਨੌਜਵਾਨੀ ਇਹਨਾਂ ਨੇ ਚਿੱਟੇ ਨਾਲ, ਇਹ ਤੁਹਾਡੇ ਹੜ੍ਹ ਆਏ ਥੋੜ੍ਹੀ ਨੇ, ਮੀਂਹ ਤਾਂ ਸਾਡੇ ਵੀ ਪਏ ਨੇ, ਸਾਡੇ ਘਰ ਵੀ ਚੋਏ ਨੇ, ਪਰੰਤੂ ਤੁਹਾਡੇ ਤਾਂ ਇਹ ਹੜ੍ਹ ਲਿਆਂਦੇ ਗਏ ਨੇ। ਉਹਨਾਂ ਨੂੰ ਪਹਿਲਾਂ ਤਾਂ ਆਪਣੀ ਦਿੱਲੀ ਤੋਂ ਮੋਰਚਾ ਜਿੱਤਿਆ ਹੋਇਆ, ਉਹਨਾਂ ਦੇ ਲੜਿਆ। ਦੋ ਨੰਬਰ ਤੇ ਉਹਨਾਂ ਨੇ ਲੈਂਡ ਪੂਲਿੰਗ ਲੈ ਕੇ ਆਂਦੀ। ਲੁਧਿਆਣੇ ਜ਼ਿਲ੍ਹੇ 'ਚੋਂ ਬਹੁਤ ਘੱਟ ਨਿਕਲਦੀਆਂ ਸੀਗੀਆਂ ਉੱਥੇ ਦੇ ਵੀਰ ਤੇ ਭੈਣ। ਜਦੋਂ ਇਹ ਬਿਪਤਾ ਪੈ ਗਈ, ਹੱਥ ਜੋੜਦੇ ਸੀ ਸਾਡੇ ਆ ਕੇ ਮੀਟਿੰਗਾਂ ਕਰਾ ਕੇ ਜਾਵੋ, ਸਾਡੇ ਆਵੋ, ਸਾਰੇ ਘਰਾਂ 'ਚੋਂ ਬਾਹਰ ਨਿਕਲੇ ਕਿ ਨਹੀਂ? ਤੁਹਾਡੀ ਜ਼ਮੀਨ ਤੇ ਵੀ ਉਹਨਾਂ ਦੀ ਇਹੀ ਅੱਖ ਆ ਵੀ ਇਹਨਾਂ ਨੂੰ ਆਪਾਂ ਇਸ ਹਿਸਾਬ ਨਾਲ ਮਾਰੀਏ, ਮਾਰ ਕੇ ਦੱਬੇ ਰਹਿਣ ਇਹ ਤੇ ਅਸੀਂ ਕਬਜ਼ੇ ਕਰੀਏ। ਇਹ ਸਾਰਿਆਂ ਨੂੰ ਜਿਵੇਂ ਕਿ ਆਪਣੀ ਜਥੇਬੰਦੀ ਆ ਜਿਹੜੀ, ਇਹ ਇਹ ਨਹੀਂ ਕਹਿੰਦੀ ਵੀ ਆ ਮਜ਼ਦੂਰ ਆ, ਕਿਸਾਨ ਆ, ਆਪਾਂ ਇੱਕ ਇਨਸਾਨ ਦੇ ਤੌਰ ਤੇ ਜਾਣੀ ਕਿ ਕਰਦੇ ਆ। ਕੱਲ੍ਹ ਹੀ ਅਸੀਂ ਕੁਰਕੀ ਵਾਲੀ ਗੱਲ ਵੀਰੇ ਨੇ ਦੱਸੀ ਆ, ਉਹ ਵੀ ਇੱਕ ਮਜ਼ਦੂਰ ਹੀ ਸੀਗੇ ਤੇ ਉਦੋਂ ਪਹਿਲਾਂ ਵੀ ਮਜ਼ਦੂਰਾਂ ਦੀਆਂ ਕੁਰਕੀਆਂ ਹੁੰਦੀਆਂ ਰਹੀਆਂ ਨੇ ਜ਼ਮੀਨਾਂ ਦੀਆਂ, ਚਾਹੇ ਘਰ ਦੀ ਹੋਵੇ। ਜਾਣੀ ਜਥੇਬੰਦੀ ਇਹ ਹੋਣ ਨਹੀਂ ਦਿੰਦੀ ਹੈਗੀ। ਕਰਜ਼ਾ ਕਿਤੋਂ ਨਹੀਂ ਟੁੱਟ ਜਾਂਦਾ, ਟੁੱਟ ਜਾਂਦਾ, ਕਿਸ਼ਤਾਂ ਵਾਈ ਲੈ ਲਓ ਤੁਸੀਂ। ਇਹ ਥੋੜ੍ਹੀ ਵੀ ਅਗਲੇ ਦੇ ਘਰ ਤੇ ਆ ਕੇ ਕਬਜ਼ਾ ਕਰੋ। ਇਹ ਤਾਂ ਕੋਈ ਕਿਸੇ ਦਾ ਵਿਚਾਰਾ ਜਿਹੜਾ ਹੈਗਾ ਮਜ਼ਦੂਰ ਆ, ਆਪਦੇ ਢਿੱਡ ਨਹੀਂ ਪਾਲ ਸਕਦਾ ਹੈਗਾ ਹਨਾ। ਇੰਨੀ ਜ਼ਿਆਦਾ ਮਹਿੰਗਾਈ ਆ, ਚੀਜ਼ਾਂ ਦੀ ਮਹਿੰਗਾਈ ਤਾਂ ਤੁਸੀਂ ਕਿੰਨੀ ਜ਼ਿਆਦਾ ਕਰਦੇ ਹੋ, ਸਹੂਲਤ ਕੀ ਦਿੰਦੇ ਹੋ ਸਾਨੂੰ? ਸਾਨੂੰ ਇਹ ਤਾਂ ਪਤਾ ਲੱਗੇ ਨਾ। ਅਸੀਂ ਜੰਮਣ ਗੁੜ੍ਹਤੀ ਤੋਂ ਲੈ ਕੇ ਆਪਦੇ ਕੱਫਣ ਤੱਕ ਦਾ ਗੌਰਮੈਂਟ ਨੂੰ ਟੈਕਸ ਦਿੰਦੇ ਆ, ਬੜੇ ਦੁੱਖ ਨਾਲ। ਉਹ ਸਾਨੂੰ ਕੀ ਦਿੰਦੀ ਆ? ਕੁਛ ਵੀ ਨਹੀਂ ਦਿੰਦੀ ਹੈਗੀ। ਆਪਾਂ ਤੋਂ ਖਾ ਕੇ ਆਪਣੀ ਜੁੱਤੀਆਂ ਮਾਰਦੀ ਆ। ਵੀਰੇ ਇਹੀ ਤੁਹਾਨੂੰ ਫੇਰ ਸਮਝਾਉਂਦੇ ਆ ਕਿ ਸੰਘਰਸ਼ਾਂ ਦੇ ਰਾਹ ਤੇ ਪੈ ਜਾਓ ਜੇ ਤੁਸੀਂ ਕੁਛ ਲੈਣਾ। ਜੇਕਰ ਦਬੇ ਕੁਚਲੇ ਰਹਿਣਾ ਤਾਂ ਇਹ ਤੁਹਾਡੀ ਇੱਛਾ। ਇਹਦੇ ਨਾਲ ਤਾਂ ਮਰ ਜਾਣਾ ਹੀ ਵਧੀਆ ਇੱਕ ਕਿਸਮ ਦਾ, ਜੇ ਆਪਾਂ ਕਹੀਏ ਵੀ ਇੱਕ ਡਰ ਕੇ ਸਰਕਾਰਾਂ ਤੋਂ ਰਹੀਏ। ਅਸੀਂ ਤੁਹਾਨੂੰ ਕੋਈ ਹਥਿਆਰ ਚੱਕਣ ਨੂੰ ਨਹੀਂ ਕਹਿੰਦੇ ਹੈਗੇ ਵੀ ਗੋਲੀਆਂ ਮਾਰੋ, ਸਿਰਫ ਏਕਾ ਕਰ ਲਓ ਆਪਦੇ ਪਿੰਡ 'ਚ। ਸਾਡੇ ਪਿੰਡ ਮੀਟਰ ਲਾਉਣ ਵਾਲੇ ਆ ਜਾਂਦੇ ਜਿਵੇਂ ਬਾਹਰ ਕੱਢਣ, ਅਸੀਂ ਭੈਣਾਂ ਨੂੰ ਹੁਣ ਵੀ ਦੱਸ ਕੇ ਹਟਿਆ।
ਇਹਨਾਂ ਨੂੰ ਵੀਰਿਆਂ ਤੋਂ ਸਾਡੇ ਨੂੰ ਪਤਾ ਵੀ ਨਹੀਂ ਹੁੰਦਾ ਹੈਗਾ ਵੀ ਇਹਨਾਂ ਨੇ ਭਜਾ ਤੇ। ਅਸੀਂ ਤਾਂ ਉਹਨਾਂ ਨੂੰ ਬੰਨ ਲੈਣੀਆਂ ਭੈਣਾਂ ਜਾ ਕੇ ਵੀ ਤੂੰ ਖਬਰਦਾਰ ਹੈ, ਤੁਸੀਂ ਮੀਟਰ ਚਿੱਪ ਵਾਲੇ ਤੁਹਾਡੇ ਲੱਗਣ ਵਾਲੇ ਹੀ ਨੇ। ਤੁਸੀਂ ਇਹ ਦੇਖ ਲਓ, ਆਪਣੇ ਤਾਂ ਚੁੱਲ੍ਹੇ ਹੀ ਮਸਾਂ ਚੱਲਦੇ ਨੇ ਮਹਿੰਗਾਈ ਦੇ ਨਾਲ। ਆਪਾਂ ਚਿੱਪ ਵਾਲੇ ਮੀਟਰਾਂ ਦੇ ਜਿਹੜੇ ਲੱਗ ਜਾਣਗੇ, ਉਹਨਾਂ ਦੇ ਕਿੱਥੋਂ ਉਹ ਭਰ ਦਾਂਗੇ, ਇੰਨੇ ਖਰਚੇ ਚੱਕ ਲਾਂਗੇ? ਵੀਰੇ, ਬਸ ਇੱਕੋ ਹੀ ਰਸਤਾ ਬਚਣ ਦੇ ਲਈ, ਆਪਾਂ ਸਾਰੇ ਜਾਣੇ ਏਕਾ ਕਰ ਲਓ। ਏਕਾ ਕਰਕੇ ਜਿੰਨੀ ਦੇਰ ਏਕਾ ਨਹੀਂ ਹੁੰਦਾ, ਇਹ ਆਪਾਂ ਤੇ ਜਿੱਤ ਪ੍ਰਾਪਤ ਕਰਦੇ ਰਹਿਣਗੇ। ਆਪਾਂ ਕਿਉਂ ਕਿਸੇ ਦੇ ਸਿਰ ਮੂਹਰੇ ਸਿਰ ਨੀਵਾਂ ਕਰੀਏ? ਬਸ ਹੁਣ ਬਾਕੀ ਤਾਂ ਤੁਸੀਂ ਖੁਦ ਸਮਝਦਾਰ ਹੋ ਨਾ, ਸਾਡੇ ਨਾਲੋਂ ਵੀ ਜ਼ਿਆਦਾ, ਜਾਣੀ ਸਮਝਣ ਦੀ ਸਮਝਾਉਣ ਦੀ ਤਾਂ ਇੰਨੀ ਲੋੜ ਵੀ ਨਹੀਂ ਹੈਗੀ, ਹਨਾ। ਠੀਕ ਹੈ ਵੀਰੇ, ਧੰਨਵਾਦ।